ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਹੋਣਾ ਵੀਰ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਤੇ ਤਿੰਨਾਂ ਦੇ ਮਗਰ ਹੀ ਵੱਛੀਆਂ ਜਿਹੜੀਆਂ ਬੜੀਆਂ ਕਮਾਲ ਦੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਰਾਮ ਤੀਰਥ।
ਠੀਕ ਹੈ ਜੀ। ਲਾਗੇ ਸ਼੍ਰੀ ਰਾਮ ਤੀਰਥ ਪੈ ਜਾਂਦਾ ਆਪਾਂ ਨੂੰ।
ਹਾਂਜੀ।
ਠੀਕ ਹੈ। ਤੇ
ਮੋਬਾਈਲ ਨੰਬਰ ਹੈਗਾ 9781228722।
ਠੀਕ ਹੈ। ਅੱਜ ਤਿੰਨ ਆ?
ਹਾਂ, ਗਾਈਆਂ ਹੈਗੀਆਂ ਕੁਛ ਵਿੱਚ ਵਿਕੀਆਂ ਵਾ, ਆ ਵੇਖੋ ਅੰਦਰ ਹੀ ਵੱਜੀਆਂ ਵਾ।
ਅੱਛਾ, ਠੀਕ ਹੈ।
ਤੇ ਚਲੋ ਆਪਾਂ ਅੱਜ ਤਿੰਨੇ ਸੂਈਆਂ ਸੂਈਆਂ ਮਹਾ ਪਾ ਦਈਏ।
ਹੁਣ ਤਿੰਨ ਆ, ਤਿੰਨੇ ਸੂਈਆਂ, ਤਿੰਨਾਂ ਮਗਰ ਹੀ ਵੱਛੀਆਂ।
ਤਿੰਨਾਂ ਮਗਰ ਵੱਛੀਆਂ, ਬਹੁਤ ਵਧੀਆ ਵੱਛੀਆਂ।
ਠੀਕ ਹੈ।
ਹਾਂਜੀ।
ਚਲੋ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਜਿਹੜੀ। ਕਾਫੀ ਸੋਹਣੇ ਜਿਹੇ ਚਿਹਰੇ ਦੀ ਮਾਲਕ ਹੈ ਜਿਹੜੀ ਆ, ਦੇਖ ਸਕਦੇ ਜੀ। ਛੋਟੇ ਛੋਟੇ ਕੰਨ ਆ ਜਿਹੜੇ ਤੇ ਪਿਆਰਾ ਜਿਹਾ ਫੇਸ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਜੀ।
ਅੱਛਾ
ਇਹ ਬੰਦੇ ਕਹਿੰਦੇ ਕਿ ਫਾਰਮ ਚੋਂ ਲਿਆਂਦੀ ਸੀ ਤੇ ਤੋਕੜ ਗੱਭਣ ਲਿਆਂਦੀ ਸੀ, ਤੇ ਉਹਨੇ ਬੰਦੇ ਨੇ ਹਲੇ ਵੱਛੀ ਛੱਡ ਛੱਡੀ ਆ।
ਅੱਛਾ
ਵੱਛੀ ਵੇਖਣ ਨੂੰ ਐ ਜਾਪਦੀ 3 ਮਹੀਨਿਆਂ ਦੀ ਹੁੰਦੀ ਆ, ਪਰ ਹੈ ਕੂਲੀ ਆ ਨਾ, ਪੂਰੇ ਦੰਦ ਹੋਏ ਆ, ਉਦਾਂ ਵੀ ਆਪਣਾ ਕੂਲੀ ਆ, ਕੋਈ ਸਿੰਗ ਸੁੰਗ ਨਹੀਂ ਉੱਗਿਆ ਹਲੇ।
ਅੱਛਾ ਅੱਛਾ।
ਬਹੁਤ ਬਰੀਡ ਦੀ ਮਗਰ ਵੱਛੀ ਆ।
ਆ ਵੱਛੀ ਕਾਫੀ ਚੰਗੀ ਹੈ ਇਹਦੇ ਮਗਰ ਹਨਾ।
ਤੇ ਵੰਡ ਵੁੰਡ ਦੀ ਉਹਨੇ ਪਾਇਆ। ਮੈਂ 3 ਦਿਨ ਹੋ ਗਏ ਲਿਆਂਦੇ, 3 ਦਿਨ ਉਹਦੇ ਕੋਲ 10 ਲੀਟਰ ਚੋ ਕੇ ਲਿਆਇਆ, ਮੇਰੇ ਕੋਲ 14 ਲੀਟਰ ਜਿਹੜਾ ਮਰਜ਼ੀ ਮਿਣ ਕੇ ਲੈ ਜਾਵੇ।
ਅੱਛਾ, 14 ਲੀਟਰ ਦੁੱਧ ਕਰ ਗਈ ਮੌਕੇ ਤੇ ਹੁਣ
ਹਾਂ, ਦੁੱਧ ਹੋਰ ਕਰੂਗੀ, ਦੁੱਧ 16-17 ਲੀਟਰ ਹੀ ਕਰ ਦੂਗੀ, ਕਰੂਗੀ, ਮਤਲਬ ਕਿ ਦਿਨੋਂ ਦਿਨ ਵੱਧ ਹੀ ਆਉਂਦੀ ਹੈ।
ਸਾਂਭ ਤੇ ਹਨਾ। ਉਹ ਉਤਰਾ ਕਿੰਨਾ ਕੁ ਚਿਰ ਹੋ ਗਿਆ ਹੋਊਗਾ ਸੂਈ ਨੂੰ?
ਹਾਂ, ਯਾਦ ਨਸਲ ਹੈ ਨਾ, ਯਾਦ ਨਸਲ ਦੁੱਧ ਕਰਨਾ। ਸੂਈ ਨੂੰ ਵੀ ਉਹਦੇ 22 ਕੁ ਦਿਨ ਆਉਂਦੇ ਆ, ਇੱਥੇ ਲਾ ਲੇ ਕੋਈ ਮਹੀਨੇ ਦੇ ਅੰਦਰ ਲਾ ਲੇ, ਇੱਥੇ ਕੀ ਆ।
ਅੱਛਾ, ਚਲੋ ਬੱਚਾ ਵਿਖਾ ਦਈਏ ਤਾਂ ਇੱਕ ਵਾਰੀ ਹਨਾ।
ਹਾਂਜੀ, ਉਹ ਖਾ ਜੂ।
ਆਹ ਦੇਖ ਸਕਦੇ ਆਹ ਵੱਛੀ ਜਿਹੜੀ ਇਹਦੇ ਮਗਰ, ਵੱਛੀ ਬੜੀ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ ਆ, ਦੇਖ ਸਕਦੇ ਜੀ। ਕਾਫੀ ਪਿਆਰੀ ਵੱਛੀ ਆ ਜਿਹੜੀ ਆਪਾਂ ਦੇਖ ਸਕਦੇ ਆ। ਪੂਰੀ ਚਿੱਟੀ ਵੱਛੀ ਆ, ਚਿਹਰਾ ਜਿਹੜਾ ਇਸ ਤਰ੍ਹਾਂ ਦਾ ਵਾ, ਚੰਗੀ ਸਾਂਭੀ ਵੀ ਆ ਮਗਰੋਂ ਜਿਹੜੀ। ਤੇ ਆਹ ਜਿਹੜੀਆਂ ਬਾਕੀ ਵੀ ਵੱਛੀਆਂ ਵਾ, ਆ ਵੀ ਆਹ ਦੂਸਰੀ ਡੱਬੀ ਗਾਂ ਦੀ ਵੱਛੀ ਆ ਤੇ ਆ ਜਿਹੜੀ ਐਂਡ ਤੇ ਤੁਹਾਨੂੰ ਇੱਕ ਗਾਂ ਵਿਖਾਉਣੀ ਆ ਉਹਦੀ ਵੱਛੀ ਆ। ਇਹ ਵੀ ਬੱਚੇ ਤਾਜ਼ੇ ਹੀ ਆ ਜਿਹੜੇ, ਆਹ ਦੇਖ ਸਕਦੇ ਜੇ। ਬਾਕੀ ਕਾਫੀ ਸੋਹਣੀ ਵੱਛੀ ਆ ਜਿਹੜੀ, ਗੁਲਾਬੀ ਨੱਕ ਹੈ ਇਹਦਾ। ਜਿਹੜਾ ਵੀਰ ਚੰਗੀ ਸਾਂਭ ਵਾਲਾ ਵਾ, ਇਹ ਵੀ ਵੈੜ ਜਿਹੜੀ ਚੰਗੀ ਤਿਆਰ ਹੋਊਗੀ। ਲਿਆ ਖੋਲੋ ਫਿਰ ਵੀਰ ਜੀ, ਤੋਰ ਦਈਏ ਕਰੀ ਨੂੰ।
ਵਾਹਿਗੁਰੂ ਜੀ। ਚਲੋ
14 ਲੀਟਰ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ। 16 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜਾਊਗੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਰੰਗ ਰੂਪ ਜਿਹੜਾ ਇਹਦਾ ਚੰਗਾ ਹੈ। ਬਾਕੀ ਹਲੇ ਬਿਲਕੁਲ ਸਵੇਰੋ ਸਵੇਰ ਦਾ ਟਾਈਮ ਹੈ, ਧੁੰਦ ਵੀ ਜਿਹੜੀ ਕਾਫੀ ਪਈ ਹੈ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਬਾਕੀ ਇਹਦੇ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ ਆ। ਬਾਕੀ ਇਹਦੇ ਮਗਰ ਵੱਛੀ ਜਿਹੜੀ ਬੜੀ ਕਮਾਲ ਦੀ ਆ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਜਿੱਡੀ ਤੇ ਗਾਂ ਵਾ ਵੇਖੋ ਵੀਰ ਜੀ, ਜੇ ਬਿਲਕੁਲ ਤਾਜ਼ੀ ਹੁੰਦੀ ਫੇਰ ਤਾਂ ਭਾਵੇਂ ਦਾ 60,000 ਮੁੱਲ ਕਰ ਲੈਂਦੇ, ਹੁਣ ਆਪਾਂ ਜਾਇਜ਼ ਕਰ ਦੇਣੀ ਇਹ।
ਹਾਂਜੀ ਹਾਂਜੀ। ਕਿੰਨੇ ਦੀ?
ਹੁਣ ਦੇ ਦੀ 40,000 ਦੀ ਮੈਂ ਦੇਣਾ।
40,000 ਦੀ।
ਹਾਂਜੀ, 38 ਦੀ ਦੇ ਦਾਂਗੇ ਵੀਰ ਜੀ, ਉਹ ਚੋਂ ਕਰ ਦਾਂਗੇ ਮਾਨਤਾਨ, ਵੱਛੀ ਨਾਲ ਦੇ ਦੇਣੀ ਜੀ।
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ। ਅੱਛਾ, 38,000 ਦੀ ਦੇ ਦੇ ਤੇ ਵੱਛੀ ਨਾਲੇ ਦੇ ਦੇਣੀ ਫਿਰ। ਠੀਕ ਹੈ ਜੀ।
ਹਾਂਜੀ, ਕਿਉਂਕਿ ਵੱਛੀ ਤੋਂ ਬਗੈਰ ਇਹ ਗਾਂ ਦਾ ਕਾਹਦਾ, ਵੱਛੀ ਬਹੁਤ ਬਰੀਡ ਦੀ, ਜਿਹੜਾ ਭੈਣ ਭਰਾ ਲੈ ਜਾਊਗਾ ਸਾਲ ਨੂੰ ਵੱਛੀ ਤਿਆਰ ਹੋਈ ਨੀ ਨਾਲ।
ਵਾਹ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਬਾਕੀ ਕਾਫੀ ਵੈੜ ਆਪ ਵੀ ਚਲੋ ਸੋਹਣੀ ਆ, ਛੋਟਾ ਜਿਹਾ ਫੇਸ ਹੈ ਇਹਦਾ, ਛੋਟੇ ਛੋਟੇ ਕੰਨ ਆ। ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਮਗਰ ਵੱਛੀ ਜੇ ਦੇ।
ਅੱਛਾ,
ਐ ਵਕਤ ਜਿਹੜਾ ਬੌਲਾ ਇਹਦੇ ਥੱਲੇ 8 ਲੀਟਰ ਜੇ, 8 ਹੋ ਜੇ 9 ਹੋ ਜੇ, ਮਤਲਬ 9 ਤੇ 8 ਇੱਥੇ ਦੇ ਵਿੱਚ ਆ।
8 ਲੀਟਰ ਆ। ਕਿੰਨੇ ਦਿਨ ਹੋਏ ਸੂਈ ਨੂੰ?
ਤਾਜ਼ੀ ਸੂਈ ਹਾਲੇ ਤੇ ਬੌਲਾ ਹੀ ਆ ਜੇ।
ਠੀਕ ਹੈ।
ਹਾਂਜੀ, ਨਾੜੂ ਨਾਲ ਆ ਬੱਚੇ ਦੇ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਦੇ 14 ਲੀਟਰ, 13-14 ਲੀਟਰ ਦੇਈ ਜਾਊਗੀ।
13-14 ਦੇਈ ਜਾਊਗੀ।
ਹਾਂਜੀ, ਆਰਾਮ ਨਾਲ ਦੇਈ ਜਾਊਗੀ।
ਲਿਆ ਖੋਲ ਕੇ ਫਿਰ ਤੋਰ ਦਈਏ ਇਹਨੂੰ ਵੀ ਆਪਾਂ।
ਹਾਂਜੀ,
ਲੈ ਜਾ ਵੀਰ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਹੈ।
ਕਿੰਨਾ?
ਮੁੱਲ ਭਾਵੇਂ 30 ਕਰ ਲਓ, 32 ਕਰ ਲਓ, 28,000 ਚ ਮਾਨਤਾ ਕਰ ਦਾਂਗੇ।
ਅੱਛਾ, 28,000 ਚੋਂ ਕਰ ਦੋਗੇ ਮਾਨਤਾਨ।
ਹਾਂ, ਜਿਹੜਾ ਭੈਣ ਭਰਾ ਜੋੜਾ ਮੰਗਾਊਗਾ ਉਹਨਾਂ ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਿਆ ਫਿਰ ਉਹ ਵੀ ਤੋਰ ਕੇ ਦਿਖਾ ਦਈਏ। ਉਹ ਕਿੰਨਵਾਂ ਸੂਆ ਸੂਈ ਜੇ?
ਉਹ ਵੀਰ ਜੀ ਦੂਜਾ ਸੂਆ ਹੀ ਉਹ ਸੂਈ ਵੇ, ਘਰ ਵਾਲੇ ਪਹਿਲੇ ਆਖੀ ਜਾਂਦੇ, ਪਰ ਹੈ ਦੂਜਾ ਹੀ ਆ।
ਕਿੰਨੇ ਦਿਨ ਹੋਏ ਉਹਨੂੰ ਸੂਈ ਨੂੰ?
ਉਹ ਕੱਲ੍ਹ ਦੀ ਸੂਈ ਜੇ, ਕੱਲ੍ਹ ਸਵੇਰ ਦੀ ਸੂਈ, ਮਗਰ ਵੱਛੀ ਇਹਦੇ ਵੀ।
ਅੱਛਾ, ਇਹਦੇ ਮਗਰ ਵੀ ਵੱਛੀ ਆ। ਲਿਆ ਫਿਰ ਤੋਰ ਦਈਏ। ਦੂਸਰਾ ਸੂਆ ਹੀ ਜਿਹੜਾ ਕਹਿੰਦੇ ਕਿ ਇਹ ਵੀ ਸੂਈ ਆ। ਬਾਕੀ ਇਹ ਕੱਲ ਦੀ ਸੂਈ ਆ ਜੇ, ਭਲਾ ਭੁਲਾ ਵੀ ਹਵਾਨੇ ਤੇ ਹੈਗੀਆਂ।
ਤੂੰ ਬੜਾ ਵਿਰਲਾ ਤੇ ਲੱਗਾ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ 12-13 ਲੀਟਰ ਤੇ ਦੇਈ ਜਾਊਗੀ, ਚੰਗੀ ਆ ਵੱਛੀ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਜੀ ਜਾਇਜ਼ ਹੀ ਹੈ।
ਕਿੰਨਾ?
ਇਹਦਾ ਮੁੱਲ ਭਾਵੇਂ 28 ਕਰ ਲਓ, 27 ਕਰ ਲਓ, 26,000 ਦੇ ਦਾਂਗੇ ਵੀਰ ਜੀ।
ਅੱਛਾ, 26,000 ਦੀ ਦੇ ਦੋਗੇ।
ਜੇ ਕੋਈ ਜੋੜਾ ਖੜੂਗਾ ਤਾਂ ਜੋੜੇ ਦੇ ਵਿੱਚ ਪੂਰਾ ਫੁੱਲ ਮਾਨਤਨ ਕਰ ਦਾਂਗੇ।
ਕਿੰਨੇ ਜੋੜਾ ਕਿੰਨੇ ਦਾ ਫੁੱਲ ਮਾਨਤਾਨ ਕਰਕੇ ਦੇ ਦੋਗੇ?
ਜੇ ਜੋੜਾ ਇਕੱਠਾ ਖੜੂ ਉਦਾਂ ਉਹ ਦੂਜੀ ਡੱਬੀ ਵੱਧ ਹੈ ਘੱਟ ਹੈ, ਜੇ ਜੋੜਾ ਖੜੂ ਤੇ 50,000 ਦਾ ਦੇ ਦਾਂਗੇ।
ਅੱਛਾ, 25-25 ਹਜ਼ਾਰ ਦੇ ਹਿਸਾਬ ਨਾਲ ਦੇ ਦੋਗੇ।
ਹਾਂਜੀ ਹਾਂਜੀ ਜੀ, ਬਿਲਕੁਲ ਇਹਦੇ ਚ ਮਤਲਬ ਕਿ ਛੋਟ ਹੀ ਹੋਣੀ 100-200।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਹੁਣ ਛੋਟ ਹੀ ਹੋਣੀ ਕਿ ਬਸ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਖੜੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।